ਸਵਾਗਤ ਹੈ ਜੀ ਕਿਸਾਨ ਭਰਾਵਾਂ ਦਾ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਚੜਿੱਕ ਮੰਡੀ, ਜ਼ਿਲ੍ਹਾ ਮੋਗੇ ਦੇ ਵਿੱਚ ਪਸ਼ੂ ਮੇਲੇ ਦੇ ਵਿੱਚ। ਇੱਥੇ ਨੀਲੀ ਰਾਵੀ ਬਿਊਟੀ ਵੱਡੀਆਂ ਮੱਝਾਂ ਦਾ ਕੰਪੀਟੀਸ਼ਨ ਸਟਾਰਟ ਹੋਣ ਵਾਲਾ ਹੈ ਤੇ ਆਹ ਖੜੀਆਂ ਨੇ ਨੀਲੀ ਰਾਵੀ ਦੀਆਂ ਵੱਡੀਆਂ ਮੱਝਾਂ, ਜਿਨ੍ਹਾਂ ਨੂੰ ਕਹਿ ਲਈਏ ਹੀਰੇ ਖੜੇ ਨੇ ਰਿੰਗ ਦੇ ਵਿੱਚ ਸੱਜਣੋ। ਇੱਕ ਨਾਲੋਂ ਇੱਕ ਸੁਨੱਖੀ ਮੱਝ ਹੈ ਤੇ ਆਲਾ ਬਰੀਡ ਦੀਆਂ ਨੀਲੀ ਰਾਵੀ ਦੀਆਂ ਮੱਝਾਂ ਆਈਆਂ ਹੋਈਆਂ ਨੇ। ਆਲ ਇੰਡੀਆ ਦੀਆਂ ਨੀਲੀ ਰਾਵੀ ਦੀ ਕਰੀਮ ਖੜੀ ਹੋਈ ਹੈ ਇੱਥੇ ਸੱਜਣੋ। ਇਹਨਾਂ ਨੂੰ ਵੇਖ ਕੇ ਭੁੱਖਾਂ ਲਹਿੰਦੀਆਂ ਨੇ ਸੱਜਣੋ। ਇਹਨਾਂ ਦੇ ਪਿੰਡੇ ਵੇਖੋ ਕਿੱਦਾਂ ਲਿਸ਼ਕੂ ਲਿਸ਼ਕੂ ਕਰਦੇ ਨੇ ਤੇ ਇਹ ਕਈ ਸਾਲਾਂ ਦੀ ਮਿਹਨਤ ਦਾ ਨਤੀਜਾ ਹੈ ਸੱਜਣੋ। ਇਹ ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਆਲਾ ਬਰੀਡ ਤਿਆਰ ਹੁੰਦੀ ਹੈ ਸੱਜਣੋ। ਆਹ ਕਰੋ ਚੈੱਕ ਇਹਨਾਂ ਨੂੰ, ਦਿਲ ਖੁਸ਼ ਹੋ ਗਿਆ ਅੱਜ ਵੇਖ ਕੇ ਇਹਨਾਂ ਨੂੰ। ਤੇ ਬਹੁਤ ਹੀ ਕਿਸਾਨ ਵੀਰ ਆਪਦੇ ਪਸ਼ੂ ਲੈ ਕੇ ਆਏ ਮੇਲੇ ਦੇ ਵਿੱਚ ਤੇ ਮੁਕਾਬਲੇ ਦੇ ਵਿੱਚ ਫਰਕ ਵੀ ਉੱਨੀ ਇੱਕੀ ਦਾ ਹੀ ਰਹਿਣਾ, ਬਾਕੀ ਸਾਰੀਆਂ ਮੱਝਾਂ ਹੀ ਜੇਤੂ ਏ। ਜਿਸ ਘੜੀਆਂ ਦਾ ਸੱਜਣੋ ਆਪਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ, ਉਹ ਘੜੀਆਂ ਆ ਗਈਆਂ ਨੇ। ਤੇ ਆਹ ਜਿਹੜੀ ਸਾਹਮਣੇ ਮੱਝ ਖੜੀ ਹੈ, ਇਸਨੇ ਕਰ ਲਿਆ ਪਹਿਲਾ ਸਥਾਨ ਹਾਸਲ ਬਿਊਟੀ ਕੰਪੀਟੀਸ਼ਨ ਦੇ ਵਿੱਚ ਨੀਲੀ ਰਾਵੀ ਦੇ ਵੱਡੀਆਂ ਮੱਝਾਂ ਦੇ ਵਿੱਚ। ਤੇ ਦੇਖੋ, ਕਰੋ ਚੈੱਕ ਇਹਨੂੰ ਬਾਈ ਜੀ। ਤੇ ਮੱਝ ਮੱਝ ਥੋੜ੍ਹੀ ਕੁ ਕਾਹਲੀ ਪੈ ਰਹੀ ਕਿਉਂਕਿ ਖੜੀ ਬਹੁਤ ਟਾਈਮ ਦੀ ਆ। ਤੇ ਆਹ ਜੱਜ ਸਾਹਿਬ ਲਾਉਣ ਲੱਗੇ ਨੇ ਇਹਦੇ ਰੀਬਨ। ਤੇ ਆਹ ਸੱਜਣੋ ਕਰੋ ਚੈੱਕ ਇਹਦੀ ਅਡਰ ਕੁਆਲਿਟੀ, ਬਹੁਤ ਹੀ ਸੋਹਣੇ ਅਡਰ ਦੀ ਮਾਲਕ ਆ ਸੱਜਣੋ। ਤੇ ਆ ਇਹਦਾ ਹੈਗਾ ਇੱਕ ਕਾਫ ਮਗਰ ਸੱਜਣੋ। ਤੇ ਬਹੁਤ ਹੀ ਸੋਹਣੀ ਮੱਝ ਆ ਜਿਹਨੇ ਪਹਿਲਾ ਸਥਾਨ ਹਾਸਲ ਕੀਤਾ ਬਿਊਟੀ ਦੇ ਵਿੱਚ ਨੀਲੀ ਰਾਵੀ ਦੇ ਵਿੱਚ।
ਕਰਾਂਗੇ।
ਦਸ ਛਿਆਸੀ ਦੂਜਾ ਨੰਬਰ ਆ ਬਾਈ ਦਸ ਛਿਆਸੀ ਵਾਲਿਆ ਆ ਸੇ ਕਟਰੂ ਘੜੀਸੀ ਆਉਂਦਾ ਇਹ ਤਾਂ ਨਹੀਂ ਕਿਤੇ। ਅੱਛਾ, ਇਹ ਮਾਸਟਰ ਸੁਖਦੀਪ ਦੇ ਪਿੰਡੋਂ ਆ, ਮਾਸੀ ਬੁਗਰੇ ਤੋਂ ਆਈ ਆ ਪੱਕੀ।
ਲੈ ਵੀ ਸੁਖਦੀਪ ਪਾਲਤੀ ਹੋ ਗਈ।
ਇਹ ਆਈ ਆ ਦੂਸਰੇ ਨੰਬਰ ਤੇ। ਇਹ ਕੰਡੇ ਵਾਲੇ ਝੋਟੇ ਦੀ ਆ, ਬਾਰਡਰ ਬੈਲਟ ਕੰਡੇ ਵਾਲੇ ਝੋਟੇ ਦੀ ਬੱਚੀ ਆ ਭਾਈ। ਇਹ ਬਾਰਡਰ ਬੈਲਟ ਕੰਡੇ ਵਾਲੇ ਝੋਟੇ ਦੀ। ਬਾਈ ਦੁੱਧ ਕਿੰਨਾ ਕੁ ਦਿੰਦੀ ਆ? ਇਹ ਵੀ ਸੋਲਾਂ ਕਿਲੋ ਦਿੰਦੀ ਆ। ਆਹੋ, ਇਹ ਵੀ ਸੋਲਾਂ ਕਿਲੋ ਦੁੱਧ ਦਿੰਦੀ ਆ। ਮੰਨੋ ਇਹ ਦੂਏ ਨੰਬਰ ਤੇ ਆਈ ਆ। ਤੇ ਜਿਹੜੇ ਜੇਤੂ ਆ ਉਹ ਬਾਹਰ ਨਾ ਲੈ ਕੇ ਜਾਇਓ, ਉਹਨਾਂ ਦੇ ਫੋਟੋ ਹੋਣੇ ਆ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੀਰੇ? ਹੋਰ ਠੀਕ ਠਾਕ? ਲਵ ਬਾਈ।
ਇਹ ਮਾਸੀ ਬੁਗਰੇ ਤੋਂ ਮੈਂ ਨੰਬਰ ਪੰਜ ਸੌ ਅਠਾਰਾਂ ਆ ਜਾਓ।
ਮੇਰੇ ਕੋਲੇ ਟੈਗ ਨੰਬਰ ਲਿਖਿਆ ਪੰਜ ਸੌ ਅਠਾਰਾਂ ਕਰਕੇ ਬੰਦਾ ਮੈਨੂੰ ਦੇਖਣ
ਦੀਪ, ਓ ਦੀਪ,
ਬਣਾ ਲਾ ਤੂੰ ਹੀ ਵਾਲੇ ਉਹਦੀ ਬਣਾ ਲਾ, ਪਹਿਲੇ ਨੰਬਰ ਵਾਲੇ ਦੀ ਵੀ ਬਣਾ ਲਾ ਤੂੰ ਹੀ।
ਨੂੰ ਫੌਜੀ ਦਾ ਫੌਜੀ ਆ ਨਾ, ਇਹ ਤਾਂ ਇੱਕ ਖੜਨੀ ਵੱਖਰੀ ਹੁੰਦੀ ਆ ਫੌਜੀਆਂ ਦੀ।
ਆ ਲਈ ਆ ਵੀ ਲਾ ਲਈ ਨਾ ਆਵਾਜ਼ ਕਿਸੇ ਤੇ ਕਵਰ ਕਰ ਦੂੰ।
ਫੌਜੀ ਸਾਹਿਬ
ਬਾਈ ਸੁਖਮੰਦਰ, ਮੁਬਾਰਕਾਂ ਬਾਈ।
ਸਾਰੇ ਚਿੱਟੇ ਰਹਿਣ ਦਿੰਦੀਆਂ, ਇਹ ਤਾਂ ਮੇਲੇ ਕਰਕੇ ਫੁੱਲ ਫੁੱਲ ਜਿੱਤਣੇ ਪੈਂਦੇ ਆ। ਫੌਜੀ ਸਾਹਿਬ ਕਿੰਨਾ ਕੁ ਦੁੱਧ ਦਿੰਦੀ ਆ? ਸੋਲਾਂ ਸਤਾਰਾਂ ਕਿਲੋ ਵਾਲੀਆਂ ਆ ਬਈ ਸਾਰੀਆਂ। ਤੇ ਪਤਾ ਕਿਹਦਾ ਸੀਮਨ ਦੀ ਆ? ਇਹ ਬਾਹੂਬਲੀ ਆ ਫੌਜੀ ਸਾਹਿਬ ਕੋਲੇ ਆਪਦਾ ਝੋਟਾ ਭਾਈ, ਉਹਦੀ ਬੱਚੀ ਆ, ਤੀਜੇ ਨੰਬਰ ਤੇ ਆਈ ਆ, ਦੁੱਧ ਇਹ ਵੀ ਓਨਾ ਹੀ ਦਿੰਦੀ ਆ। ਕਹਿੰਦੇ ਵੀ ਬਸ ਇੱਕ ਦੋ ਸਕੋਰਾਂ ਦਾ ਹੀ ਫਰਕ ਪੈ ਗਿਆ ਤੇ ਨਹੀਂ ਇਹਨੇ ਵੀ ਪਹਿਲੇ ਨੰਬਰ ਤੇ ਆ ਜਾਣਾ ਸੀ। ਹੁਣ ਚੌਥੇ ਵਾਲਾ
ਸੱਜਣੋ, ਆਹ ਮੱਝ ਆਈ ਹੈ ਚੌਥੇ ਨੰਬਰ ਤੇ, ਤੇ ਇਹ ਧੀ ਹੈਗੀ ਹੈ ਬਾਬਰ ਵਨ ਦੀ। ਤੇ ਕਰੋ ਚੈੱਕ ਇਹਨੂੰ, ਬਹੁਤ ਸੋਹਣਾ ਬੋਡੀ ਸਟਰਕਚਰ ਆ, ਚੰਗੇ ਅਡਰ ਦੀ ਮਾਲਕ ਹੈ ਸੱਜਣੋ। ਤੇ ਚੌਥਾ ਸਥਾਨ ਹਾਸਲ ਕੀਤਾ ਇਸ ਮੱਝ ਨੇ।
ਤੇ ਇਹਨਾਂ ਨੂੰ ਸ਼ੌਕ ਵੀ ਬਹੁਤ ਆ, ਇਹਨਾਂ ਨੇ ਕੰਮ ਵੀ ਬਹੁਤ ਕੀਤਾ। ਇੱਕ ਤਾਂ ਹੁੰਦਾ ਥਿਊਰੀਕਲੀ ਕੰਮ ਕਰਨਾ, ਪ੍ਰੈਕਟੀਕਲੀ ਕੰਮ ਬਹੁਤ ਕੀਤਾ। ਨੀਲੀ ਤੇ ਖਾਸ ਤੌਰ ਤੇ ਸ਼ੌਕੀਨ ਆ। ਇਹ ਪੰਜਵਾਂ ਨੰਬਰ ਹੈ ਜੀ, ਪੰਜਵਾਂ ਨੰਬਰ ਹੈ ਜੀ, ਪੰਜ ਸੌ ਪੰਜ ਟੋਕਨ ਨੰਬਰ ਹੈ ਜੀ। ਕਿਹਦੀ ਹੈ ਇਹ? ਇਹ ਬਸਤੀ ਸਨਮਾਨ ਖਾਨ ਦੀ ਧੀ ਆ, ਉਹ ਵੀ ਵਾਟਰ ਬੈਲਟ ਦਾ ਹੀ ਆ। ਵਾਟਰ ਬੈਲਟ ਦਾ ਹੀ ਆ ਜੀ।
ਆ ਆ ਬੰਦੇ ਨੇ ਕੱਟੀ ਹੋਈ ਸੀ ਬੰਦੇ ਕੋਲ ਹਜ਼ਾਰ ਰੁਪਇਆ ਸਾਈ ਪਾਇਆ ਆਹ ਲਾਲ ਪੱਗ ਵਾਲੇ ਨੇ।
ਇਹ ਸਾਡੇ ਜ਼ਿਲ੍ਹਾ ਮੁਕਤਸਰ ਲੱਗਦਾ ਇਹ ਇਹ ਰੌਂਕਾ ਤੋਂ ਆ ਝੋਟੀ, ਇਹ ਰੌਂਕਾ ਤੋਂ ਨੇ ਨੌ ਸੌ ਅਠਾਨਵੇਂ ਵਾਲਾ ਆ ਗਿਆ ਯਾਰ।
ਉਹ ਮੁੰਡਾ ਕਿਹੜਾ ਯਾਰ, ਉਹ ਪਤਲਾ ਜਿਹਾ ਕੀਤੀ ਹੋਈ ਆ ਵੀਡੀਓ ਆਪਾਂ ਉਹਦੀ।
ਦੇਖ ਯਾਰ ਹਾਸਾ ਦੇਖ ਯਾਰ ਬਾਈ ਹੋਣਾ ਦੇ ਚਿਹਰੇ ਤੇ ਯਾਰ, ਖੁਸ਼ੀ ਦੇਖੋ ਯਾਰ, ਖੁਸ਼ੀ ਦੇਖੋ ਯਾਰ, ਖੁਸ਼ੀ ਦੇਖੋ, ਦੇਖਣ ਵਾਲੀ ਬਣਦੀ ਹੈ। ਜਿਉਂਦੇ ਰਹੋ ਯਾਰ। ਪ੍ਰੀਤ, ਇਹ ਹੁੰਦੇ ਆ ਖਿਡਾਰੀ, ਇਹ ਹੁੰਦੇ ਆ ਖਿਡਾਰੀ ਹੈਂ। ਅੱਛਾ, ਬਾਬਰ ਬਣਨਾ ਹੋਈ ਹੈ, ਬਿਲਕੁਲ ਵੀ ਹੈ। ਅੱਛਾ, ਬਾਬਰ ਬਣ ਕੇ ਤੂੰ ਕੋਈ ਤੁਹਾਡੇ ਤਾਂ ਸੀਮਨ ਵੀ ਫਿਰ ਜਿੱਤਿਆ ਤਲਾਸ਼ੀ ਤੋਂ ਬਾਬਰ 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 ਟੂ ਬਾਈ ਉਹਨਾਂ ਕੋਲ ਹੀ ਆ ਸਾਨ ਉਹਨਾਂ ਦੀ ਝੋਟੀ ਆ ਜਿਹੜੀ ਆ ਨੌ ਸੌ ਅਠਾਨਵੇਂ ਵਾਲੀ ਛੇਵਾਂ ਨੰਬਰ
ਮੈਂ ਵੀ ਗੱਲ ਤੇ ਬਣਾਈਆਂ, ਹੋਰ ਕਿੰਨੀਆਂ ਬਣਾਉਣੀਆਂ? ਇੱਕ ਵੀਡੀਓ ਬਣਾਈ ਆ ਨੀਲੀਆਂ ਵਾਲੀ ਗੱਲ
ਹਾਂ, ਮੈਂ ਸ਼ੁਰੂਆਤ ਹੀ ਕੀਤੀ ਹੈ।
ਤੇ ਆਈ ਆ। ਇਹ ਵੀ ਮੋਟਰ ਕਰੀਏ
ਕਿੰਨੀਆਂ ਕਰੇ ਆ ਗਏ ਫਿਰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ?
ਦਿੱਲੀੋਂ ਆ ਗਏ ਸੀਗੇ।
ਕਿਹੜਾ ਉੱਤੇ ਵੇਖ ਕੇ ਆ ਗਿਆ ਮਾਰਿਆ ਮੇਰੇ ਨੇ ਮਾਰ ਕੇ ਪਰਨਾ
ਆਹੋ, ਇਹ ਵੀਡੀਓ ਨਹੀਂ
ਮੈਂ ਤਾਂ ਆਖਿਆ ਜਗ੍ਹਾ ਮੈਂ ਪੇਜ ਵੀ ਤਾਂ ਨਹੀਂ ਮਾਰੀ, ਰੀਤ ਨੂੰ ਚੱਕਰੀ ਤਾਂ ਨਹੀਂ ਵੀਡੀਓ ਪਾਉਣ।
ਮੈਨੂੰ ਸ਼ੱਕ ਆਊਗਾ।
ਤਿੰਨ ਦੋ ਤੇ ਤਾਂ ਮੈਂ ਵੀ ਲਈ ਫਿਰਦਾ।
ਇਹ ਰੋਡੇ ਪਿੰਡ ਵਾਲੇ ਆ, ਇਹਨਾਂ ਨੇ ਨੀਲੀ ਰਾਵੀ ਬਹੁਤ ਨਸਲ ਸਾਂਭ ਕੇ ਰੱਖੀ ਆ
ਹੋਰ ਫਿਰ।
ਖੰਡ ਓਕੇ ਆਇਆ ਤੂੰ ਸੁਣਾ।
ਜੀ। ਬਿੱਲੇ ਪੰਜਵਾਂ ਤੇ ਛੇਵਾਂ ਬਿੱਲੇ ਬਾਈ ਨਹੀਂ ਆ ਦੋਨੇ।
ਹੈਲੋ।
ਅੱਛਾ, ਬਿੱਲਾ ਮੋਟਰ
ਅੱਜ ਚਲਾ ਦੇਣਾ ਵੀਰੇ ਘੰਟੇ ਫਿਰ ਦੋ ਢਾਈ ਵਜੇ ਚਲਾਉਣਾ ਮੈਂ, ਇੱਕ ਵੀਡੀਓ ਚੱਲੀ ਜਾਂਦੀ ਹੈ ਮੇਲੇ ਤੇ ਹੀ ਇੱਕ ਇੱਕ।
ਪੰਜਵਾਂ ਤੇ ਛੇਵਾਂ ਉਹਨਾਂ ਦਾ ਤੇ ਸੱਤਵਾਂ ਫੌਜੀ ਸਾਹਿਬ ਫੇਰ ਕਰਾਉਂਦੇ ਆ, ਸੱਤਵਾਂ ਆਪਣਾ ਹੀ ਹੈ, ਪੰਜ ਸੌ ਉੱਨੀ ਨੰਬਰ।
ਹਾਂ, ਚਲਾ ਦੇਣਾ, ਚਲਾ।
ਲੋ ਜੀ, ਫੌਜੀ ਸਾਹਿਬ ਤਾਂ ਫੇਰ ਲਾ ਕੇ ਕਹਿੰਦਾ, ਫੌਜੀ ਸਾਹਿਬ ਫੇਰ ਸੱਤਵੇਂ ਨੰਬਰ ਤੇ ਦੋ ਫੁੱਲ ਲੈ ਗਏ ਬਈ ਅੱਜ।